ਅੰਮ੍ਰਿਤਸਰ ਦੇ ਬੀਬੀ ਕੌਲਾ ਜੀ ਭਲਾਈ ਕੇਂਦਰ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਲਗਾਤਾਰ ਹੀ ਉਹਨਾਂ ਦੇ ਵੱਲੋਂ ਪਹਿਲਾਂ ਵੀ ਸੇਵਾ ਕੀਤੀ ਗਈ ਹੈ ਔਰ ਅੱਜ ਅੱਠਵੀਂ ਵਾਰ ਉਹਨਾਂ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ। ਸੋ ਭਾਈ ਗੁਰਕ੍ਰਿਪਾਲ ਸਿੰਘ ਜੀ ਆਪਣੇ ਜ- ਟੀਮ ਦੇ ਨਾਲ ਔਰ ਪੂਰੀ ਤਿਆਰੀ ਦੇ ਨਾਲ ਇਹ ਟੀਮ ਫਿਰੋਜ਼ਪੁਰ ਇਲਾਕੇ ਦੇ ਵਿੱਚ ਭੇਜ ਰਹੇ ਨੇ, ਜਿੱਥੇ ਕਿ ਅਜੇ ਵੀ ਪਾਣੀ ਦੀ ਮਾਰ ਹੈ ਔਰ ਅਜੇ ਵੀ ਲੋਕ ਨੇ ਜਿਹੜੇ ਕਿ ਕਾਫੀ ਮੁਸ਼ਕਲਾਂ ਦੇ ਵਿੱਚ ਨੇ।
ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਅੱਜ ਅੱਠਵੀਂ ਖੇਪ ਜਾ ਰਹੀ ਹੈ ਤੇ ਇਹ ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਆਹਲੇਵਾਲਾ, ਦੋ ਸੌ ਪਰਿਵਾਰ ਨੇ ਉੱਥੇ, ਇੱਕ ਹਜ਼ਾਰ ਮੈਂਬਰ ਹੈ ਉਹਨਾਂ ਪਰਿਵਾਰਾਂ ਦਾ। ਅੱਜ ਅੱਠਵੀਂ ਖੇਪ ਉੱਥੇ ਜਾ ਰਹੀ ਹੈ ਜੀ, ਜਿਹਦੇ 'ਚ ਰਸ, ਬੁਰਸ਼, ਪੇਸਟ, ਓਡੋਮਾਸ, ਮੋਮਬੱਤੀਆਂ, ਅਚਾਰ, ਬਿਸਕੁਟ, ਸੁੱਕਾ ਦੁੱਧ, ਲਾਈਟ, ਛੋਲਿਆਂ ਦੀ ਦਾਲ, ਬੀਬੀਆਂ ਦਾ ਸਮਾਨ, ਮੱਛਰਦਾਨੀ, ਕੰਬਲ, ਸਵੈਟਰ, ਸ਼ਰਟ, ਚੱਪਲਾਂ, ਲੇਡੀ ਸੂਟ, ਇਹ ਸਮਾਨ ਅੱਠਵੀਂ ਖੇਪ ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਭੇਜੀ ਜਾ ਰਹੀ ਹੈ।
ਭਾਈ ਸਾਹਿਬ ਜੀ, ਤੁਸੀਂ ਖੁਦ ਜਾ ਕੇ, ਅ, ਮੈਂ ਵੇਖਦਾ ਵੀਡੀਓ ਤੇ ਤੁਸੀਂ ਖੁਦ ਜਾ ਕੇ ਰਾਹਤ ਸਮੱਗਰੀ ਵੰਡ ਰਹੇ ਹੋ। ਕਿਵੇਂ ਦੇ ਹਾਲਾਤ ਅਜੇ ਵੀ ਬਾਕੀ ਨੇ? ਕਿਉਂਕਿ ਕਾਫੀ ਦਿਨ ਹੋ ਗਏ ਨੇ, ਪਾਣੀ ਭਾਵੇਂ ਉਤਰ ਚੱਲਿਆ ਪਰ ਅਜੇ ਤੱਕ ਲੋਕ ਕਾਫੀ ਮੁਸ਼ਕਲਾਂ ਦੇ ਵਿੱਚ ਨੇ।
ਨਹੀਂ ਨਹੀਂ, ਬਹੁਤ ਇਹ ਨਾਜ਼ੁਕ ਹਾਲ- ਹਾਲਾਤ ਨੇ ਜੀ, ਮਤਲਬ ਵੇਖਣੇ ਵੀ ਔਖੇ ਨੇ। ਘਰਾਂ 'ਚ ਚਿੱਕੜ ਹੋਇਆ ਪਿਆ ਜਿੱਥੋਂ ਪਾਣੀ ਨਿਕਲਿਆ, ਬੁਰਾ ਹਾਲ ਹੈ। ਜੇ ਜੀਆਂ ਕੱਚੀਆਂ ਕੰਧਾਂ ਨੇ, ਡਿੱਗੀਆਂ ਪਈਆਂ ਨੇ। ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਹੋਰ ਵੀ ਕੋਈ ਸੰਗਤ ਦਾ ਸਹਿਯੋਗ ਹੋਇਆ, ਉਹ ਵੀ ਨਾਲ ਨਾਲ ਕਰਾਂਗੇ। ਤੇਰਾਂ ਮੱਝਾਂ ਦਾ ਵੀ ਬਣਾਇਆ ਪ੍ਰੋਗਰਾਮ, ਤੇਰਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸੀ, ਉਹ ਚੜ੍ਹਾਈ ਕਰ ਗਏ। ਉਹ ਸਾਰਾ ਉਹਨਾਂ ਨੂੰ ਇੱਕ ਵਾਰੀ ਇਨਕੁਆਰੀ ਪਾ ਕੇ ਤੇ ਅਲੱਗ-ਅਲੱਗ ਰੂਪ 'ਚ ਤੁਰੀ ਚੱਲਾਂਗੇ। ਪਹਿਲੇ ਤੇਰਾਂ ਮੱਝਾਂ ਪਾਸ ਕੀਤੀਆਂ ਨੇ ਤੇ ਉਹਦੇ ਵਿੱਚ ਵੀ ਉਹਨਾਂ ਦਾ ਆਮਦਨ ਦਾ ਸਾਧਨ ਜਿਹੜਾ ਬਣ ਜਾਏਗਾ, ਜਿਨ੍ਹਾਂ ਦੇ ਇੱਕ ਦੋ ਪਸ਼ੂ ਸੀ ਤੇ ਇੱਕ ਕਿਰਤ ਸੀ ਤੇ ਪਸ਼ੂ ਜਿਹੜੇ ਚੜ੍ਹਾਈ ਕਰ ਗਏ ਨੇ। ਇਸੇ ਤਰ੍ਹਾਂ ਮਨ ਤੇ ਮੇਰਾ ਬੜਾ ਵੀ ਜਿਨ੍ਹਾਂ ਦੀਆਂ ਕੱਚੀਆਂ ਕੰਧਾਂ ਢਹਿ ਗਈਆਂ ਨੇ, ਹੁਣ ਪਾਣੀ ਨਿਕਲਣ ਤੋਂ ਬਾਅਦ ਵੀ ਇੰਨਾ ਕੁ ਬੁਰਾ ਹਾਲ ਕਰ ਵੇਖਿਆ ਨਹੀਂ ਜਾਂਦਾ, ਤੇ ਉਹਦੇ ਲਈ ਵੀ ਕੁਝ ਉਹਨਾਂ ਨੂੰ ਉਸਾਰੀ ਲਈ ਜਿਵੇਂ ਸੰਗਤ ਪਾਸ ਕਰੇਗੀ, ਉਧਰ ਵੀ ਮਨ ਹੈਗਾ ਵੀ ਹੋਣ ਤੇ।
ਅ, ਭਾਈ ਸਾਹਿਬ, ਕਈ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਹਰੇਕ ਗੁਰਦੁਆਰਾ ਪਿੰਡ ਦੇ ਵਿੱਚ ਹੁੰਦੇ ਨੇ, ਇੱਕ ਵੀ ਹੁੰਦਾ, ਵੱਧ ਵੀ ਹੁੰਦੇ ਨੇ, ਔਰ ਉਹਨਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਪਾਣੀ ਆਇਆ। ਉਹ ਗ੍ਰੰਥੀ ਸਿੰਘ ਜਿਹੜੇ ਕਿ ਉੱਥੇ ਅ, ਰੋਜ਼ਾਨਾ ਸੇਵਾ ਕਰਦੇ ਸੀ, ਉਹ ਵੀ ਕਾਫੀ ਮੁਸ਼ਕਲ ਹਾਲਾਤ ਦੇ ਵਿੱਚ। ਕੋਈ ਗ੍ਰੰਥੀ ਸਿੰਘਾਂ ਵਾਸਤੇ ਵੀ ਕੋਈ ਉਪਰਾਲਾ ਕੀਤਾ ਹੈ?
ਉਹ ਨਾਲ ਨਾਲ ਚੱਲ ਰਿਹਾ ਜੀ। ਜਦੋਂ ਅਸੀਂ ਜਾਂਦੇ ਹਾਂ ਨਾ, ਉਹੀ ਸਗੋਂ ਗ੍ਰੰਥੀ ਸਿੰਘਾਂ ਨੂੰ ਹੀ ਅੱਗੇ ਲਾਈਦਾ, ਸਰਪੰਚ ਨੂੰ ਅੱਗੇ ਲਾਈਦਾ, ਗ੍ਰੰਥੀ ਸਿੰਘਾਂ ਨੂੰ ਅੱਗੇ ਲਾਈਦਾ। ਉਹ ਆਪ ਸਗੋਂ ਉਹਨਾਂ ਦਾ ਵੀ ਜਿਵੇਂ ਵੀ ਹਾਜ਼ਰੀ ਆਪਣੀ ਉਹਨਾਂ ਦੀ ਸੀਸ ਲਈਦੀ ਹੈ, ਉਹਨਾਂ ਦੇ ਹੱਥੋਂ ਕਾਰਜ ਕਰਾਈਦਾ।
ਸੋ ਅੱਜ ਅ, ਜਿਵੇਂ ਕਿ ਮੈਂ ਵੇਖ ਰਿਹਾ ਕੰਬਲ ਵੀ ਲੈ ਕੇ ਜਾ ਰਹੇ ਹੋ, ਕਿਉਂਕਿ ਮੌਸਮ ਵੀ ਚੇਂਜ ਹੋ ਰਿਹਾ ਔਰ ਨਾਲ ਕੱਪੜੇ ਨੇ ਔਰ ਨਾਲ ਪਾਣੀ ਦੀਆਂ ਬੋਤਲਾਂ ਨੇ। ਅ, ਕੀ ਲੱਗਦਾ ਕਿ ਜਿਹੜਾ ਹੁਣ ਆਉਣ ਵਾਲਾ ਸਮਾਂ ਹੈ, ਉਹ ਬ- ਬਿਮਾਰੀਆਂ ਵੀ ਪੈਦਾ ਹੋ ਸਕਦੀਆਂ ਨੇ, ਉਹਦੇ ਲਈ ਕੋਈ ਮੈਡੀਕਲ ਟੀਮਾਂ ਵੀ ਨਾਲ ਜਾ ਰਹੀਆਂ ਨੇ?
ਹਾਂਜੀ, ਅਗਲੀ ਵਾਰੀ ਮੈਡੀਕਲ ਟੀਮਾਂ ਦੀ ਪੂਰੀ ਮੀਟਿੰਗ ਕਰਕੇ ਨਾ, ਜੇ ਕੋਈ ਬਿਮਾਰੀ ਫੈਲਦੀ ਹੈ ਤੇ ਉਹਨੂੰ ਕਿਵੇਂ ਕਵਰ ਕੀਤਾ ਜਾ ਸਕਦਾ, ਉਹਦੀ ਵਿਉਂਤ ਬਣਾ ਕੇ ਪੂਰੀ ਅਜੇ ਤੱਕ ਤੇ ਅਸੀਂ ਉਹੀ ਸੀ ਵੀ ਕਿਸੇ ਨੂੰ ਕੋਈ ਸਿਰ ਦਰਦ ਜਾਂ ਕੋਈ ਹੋਰ ਦਵਾਈਆਂ ਜਾਂ ਪੱਟੀ, ਡੈਟੋਲ ਜਾਂ ਇਹ ਚੀਜ਼ਾਂ ਉਹ ਕਿੱਟ ਬਣਾ ਕੇ ਦਿੰਦੇ ਰਹੇ। ਤੇ ਇਹ ਜਿਹੜੀ ਚੀਜ਼ ਆ ਵੀ ਬਿਮਾਰੀ ਫੈਲਣ ਦਾ ਵੀ ਉਹਦੇ 'ਚ ਡਾਕਟਰ ਲੋਕ ਜਾਂ ਗੌਰਮੈਂਟ ਕੀ ਉਹਦੀ ਗਾਈਡਲਾਈਨ ਦਿੰਦੀ ਹੈ, ਉਸ ਗਾਈਡਲਾਈਨ ਮੁਤਾਬਕ ਉਧਰ ਵੀ ਚਲਿਆ ਜਾਏਗਾ।
ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਜੀ, ਜੋ ਕਿ ਸ਼- ਪਹਿਲੇ ਦਿਨ ਤੋਂ ਹੀ ਲਗਾਤਾਰ ਅ, ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਕੰਮ ਕਰ ਰਹੇ ਨੇ ਆ, ਔਰ ਤੁਸੀਂ ਉਹਨਾਂ ਦੀ ਸੇਵਾਵਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਨਹੀਂ, ਬਹੁਤ ਸੋਹਣੀ ਡਿਊਟੀ ਨਿਭਾ ਰਹੇ ਨੇ, ਸਾਰੇ ਪਾਸੇ ਉਹਨਾਂ ਦੀ ਸ਼ੋਭਾ ਹੋ ਰਹੀ ਹੈ। ਬੜੇ ਸੋਹਣੇ ਢੰਗ ਦੇ ਨਾਲ ਉਹ ਆਪਣੀ ਡਿਊਟੀ ਨੂੰ ਨਿਭਾ ਰਹੇ ਨੇ। ਜਿਵੇਂ ਵੀ ਐ ਸੱਚੇ ਸੁੱਚੇ ਹੋ ਕੇ ਸਾਰੇ ਪਾਸੇ ਉਹਨਾਂ ਦੀ ਸਿਫਤ ਹੈ ਵੀ ਬੜੇ ਸੋਹਣੇ ਢੰਗ ਨਾਲ ਔਖੇ ਸਮੇਂ ਵਿੱਚ ਆਪਣੀ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਆ ਜੀ।
ਧੰਨਵਾਦ। ਸੋ ਭਾਈ ਗੁਰਗੋਪਾਲ ਸਿੰਘ ਜੀ, ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਜਿਹੜਾ ਖਾਸ ਉਪਰਾਲਾ ਹੈ, ਤੇਰਾਂ ਮੱਝਾਂ ਜੋ ਕਿ ਗਰੀਬ ਪਰਿਵਾਰ ਨੇ, ਜਿਨ੍ਹਾਂ ਦਾ ਗੁਜ਼ਾਰਾ ਅ, ਪਸ਼ੂਆਂ ਤੋਂ ਚੱਲਦਾ ਸੀ, ਸੋ ਉਹਨਾਂ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ ਤੇ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਵੇਗੀ। ਔਰ ਜੇ ਦੇਖਿਆ ਜਾਵੇ ਤਾਂ ਅ, ਲੋਕਾਂ ਲਈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਠੰਡ ਹੋ ਸਕਦੀ ਹੈ, ਸੋ ਕੰਬਲ ਅਤੇ ਹੋਰ ਸਮਾਨ ਜਿਹਦੇ ਵਿੱਚ ਜੋੜੇ ਨੇ, ਪਾਣੀ ਦੀਆਂ ਬੋਤਲਾਂ ਨੇ ਔਰ ਪਸ਼ੂਆਂ ਦੇ ਲਈ ਜਿਹੜਾ ਕਿ ਆਹਾਰ ਹੈ, ਪਸ਼ੂਆਂ ਦਾ ਜਿਹੜਾ ਚਾਰਾ ਹੈ ਔਰ ਰਸ ਹੈ, ਹੋਰ ਹੋਰ ਨਿੱਕੇ ਨਿੱਕੇ ਜਿਹੜੀ ਚੀਜ਼ਾਂ ਨੇ, ਜਿਹੜੀ ਜੋ- ਲੋੜੀਂਦੀਆਂ ਚੀਜ਼ਾਂ ਨੇ, ਸਮਾਨ ਹੈ, ਉਹ ਭੇਜਿਆ ਜਾ ਰਿਹਾ ਹੈ। ਉਹਨਾਂ ਦੀ ਸਲਾਹ ਕੀਤੀ ਹੈ। ਸੋ ਵੱਡਾ ਉਪਰਾਲਾ ਹੈ ਭਾਈ ਗੁਰਗੋਪਾਲ ਸਿੰਘ ਜੀ ਦਾ, ਬੀਬੀ ਕੋਲਾ ਜੀ ਭਲਾਈ ਕੇਂਦਰ ਦਾ, ਜਿਨ੍ਹਾਂ ਦੇ ਵੱਲੋਂ ਅੱਜ ਅੱਠਵੀਂ ਵਾਰ ਰਾਹਤ ਸਮੱਗਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਭੇਜੀ ਜਾ ਰਹੀ ਹੈ। Hak Sach TV ਤੋਂ ਗੁਰਪ੍ਰੀਤ ਸਿੰਘ ਅੰਮ੍ਰਿਤਸਰ।